ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਜੀ ਦੇ ਸਾਹਮਣੇ ਬਹੁਤ ਹੀ ਅੱਛਾ ਸ਼ਬਦ ਲੈ ਕੇ ਆਈ ਹਾਂ ਕਿ ਸਾਨੂੰ ਸਾਰਿਆਂ ਨੂੰ ਗੁਰੂ ਦੇ ਚਿੰਤਨ ਵਿੱਚ ਧਿਆਨ ਧਰਨਾ ਚਾਹੀਦਾ ਹੈ। ਇਸ ਕਲਯੁਗ ਦੇ ਵਿੱਚ ਸਭ ਨੂੰ ਸਾਨੂੰ ਪਰਮਾਤਮਾ ਦਾ ਚਿੰਤਨ ਕਰਨਾ ਚਾਹੀਦਾ ਹੈ। ਜੇ ਚਿੰਤਨ ਤੁਟਾ ਕੌਣ ਮਿਟਾਊ ਏਨਾ ਪਾੜਾ। ਜੇ ਚਿੰਤਨ ਤੁਟਾ ਕੌਣ ਮਿਟਾਊ ਏਨਾ ਪਾੜਾ। ਤੂੰ ਭੁੱਲ ਜਾਣਾ ਏ ਮੂਲ ਮਨਾ, ਤੇਰਾ ਚੇਤਾ ਮਾੜਾ। ਤੂੰ ਭੁੱਲ ਜਾਣਾ ਏ ਮੂਲ ਮਨਾ, ਤੇਰਾ ਚੇਤਾ ਮਾੜਾ। ਸੁਣ ਲਓ ਮੇਰੇ ਪ੍ਰੀਤਮ ਪਿਆਰੇ, ਸੁਣ ਲਓ ਮੇਰੇ ਪ੍ਰੀਤਮ ਪਿਆਰੇ, ਸੁਣ ਲਓ ਮੇਰੇ ਪ੍ਰੀਤਮ ਪਿਆਰੇ, ਸੁਣ ਲਓ ਮੇਰੇ ਪ੍ਰੀਤਮ ਪਿਆਰੇ। ਵਿਰਲੇ ਵਿਰਲੇ ਜੱਗ ਵਿੱਚ ਜਿੰਦੇ ਧਿਆਨ ਮੂਲ ਦਾ ਧਰਦੇ। ਵਿਰਲੇ ਵਿਰਲੇ ਜੱਗ ਵਿੱਚ ਜਿੰਦੇ ਧਿਆਨ ਮੂਲ ਦਾ ਧਰਦੇ। ਜੀ ਗੱਲਾਂ ਸਾਹਿਬ ਦੀਆਂ, ਜੀ ਗੱਲਾਂ ਸਾਹਿਬ ਦੀਆਂ ਭਾਗਾਂ ਵਾਲੇ ਕਰਦੇ। ਜੀ ਗੱਲਾਂ ਸਾਹਿਬ ਦੀਆਂ ਭਾਗਾਂ ਵਾਲੇ ਕਰਦੇ। ਜੀ ਗੱਲਾਂ ਵਾਹਿਗੁਰੂ ਦੀਆਂ ਭਾਗਾਂ ਵਾਲੇ ਕਰਦੇ। ਜਿਸ ਦਾ ਕੋਈ ਨਾ ਹੋਵੇ ਉਸ ਦਾ ਹੁੰਦਾ ਏ ਪਰਮਾਤਮਾ। ਜਿਸ ਦਾ ਕੋਈ ਨਾ ਹੋਵੇ ਉਸ ਦਾ ਹੁੰਦਾ ਏ ਪਰਮਾਤਮਾ। ਹਰ ਜਸ ਰੇ ਮਨਾ ਗਾ ਲੈ ਜੋ ਸੰਗੀ ਹੈ ਤੇਰੋ। ਅਵਸਰ ਬੀਤਿਓ ਜਾਤ ਹੈ ਕਹਿਓ ਮਾਨ ਲੈ ਮੇਰੋ। ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ, ਬਾਣੀ ਤੇਰੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ।
ਤੇਰੇ ਦਰ ਆਇਆ ਹਾਂ ਜੀ, ਛੱਡ ਕੇ ਜੀ ਸਗਲ ਦੁਆਰੇ। ਤੇਰੇ ਦਰ ਆਇਆ ਹਾਂ ਜੀ, ਛੱਡ ਕੇ ਜੀ ਸਗਲ ਦੁਆਰੇ। ਸੁਣ ਲੋ ਮੇਰੇ ਪ੍ਰੀਤਮ ਪਿਆਰੇ, ਸੁਣ ਲੋ ਮੇਰੇ ਪ੍ਰੀਤਮ ਪਿਆਰੇ, ਸੁਣ ਲੋ ਮੇਰੇ ਪਿਤਾ ਪਿਆਰੇ, ਸੁਣ ਲੋ ਮੇਰੇ ਪਿਤਾ ਪਿਆਰੇ। ਤੇਰੇ ਦਰ ਆਇਆ ਹਾਂ, ਛੱਡ ਕੇ ਜੀ ਸਗਲ ਦੁਆਰੇ। ਤੇਰੇ ਦਰ ਆਇਆ ਹਾਂ, ਛੱਡ ਕੇ ਜੀ ਸਗਲ ਦੁਆਰੇ। ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਸੁਰਤੀ ਵੀ ਕਦੇ ਨਹੀਂ ਸੌਂਦੀ, ਸੁਰਤੀ ਵੀ ਕਦੇ ਨਹੀਂ ਸੌਂਦੀ। ਹੋ ਕੇ ਜੀ ਹੰਝੂ ਖਾਰੇ, ਹੋ ਕੇ ਜੀ ਹੰਝੂ ਖਾਰੇ, ਰੋਂਦੇ ਨੇ ਨੈਣ ਵਿਚਾਰੇ, ਰੋਂਦੇ ਨੇ ਨੈਣ ਵਿਚਾਰੇ। ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਸੁਰਤੀ ਵੀ ਕਦੇ ਨਹੀਂ ਸੌਂਦੀ। ਬਿਨ ਤੇਰੇ ਕਿਹੜਾ ਜੀ, ਬਿਨ ਕੇ ਤੇਰੇ ਕਿਹੜਾ ਜੀ, ਤਪਦੇ ਜੋ ਹਿਰਦੇ ਠਾਰੇ, ਤਪਦੇ ਜੋ ਹਿਰਦੇ ਠਾਰੇ। ਤੇਰੇ ਦਰ ਆਇਆ ਹਾਂ, ਛੱਡ ਕੇ ਜੀ ਸਗਲ ਦੁਆਰੇ। ਤੇਰੇ ਦਰ ਆਇਆ ਹਾਂ, ਛੱਡ ਕੇ ਜੀ ਸਗਲ ਦੁਆਰੇ। ਸਗਲ ਦੁਆਰ ਕੋ ਛੱਡ ਕੇ ਗਇਓ ਤੁਹਾਰੋ ਦੁਆਰ। ਬਾਂਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਤੇਰੇ ਦਰ ਆਇਆ ਹਾਂ, ਛੱਡ ਕੇ ਜੀ ਸਗਲ ਦੁਆਰੇ। ਤੇਰੇ ਦਰ ਆਇਆ ਹਾਂ, ਛੱਡ ਕੇ ਜੀ ਸਗਲ ਦੁਆਰੇ। ਜੇ ਚਿੰਤਨ ਟੁੱਟਾ ਕੌਣ ਮਿਟਾਊ ਇਨਾ ਪਾੜਾ। ਤੂੰ ਭੁੱਲ ਜਾਨਾ ਏ ਮੂਲ ਮਨਾ ਤੇਰਾ ਚੇਤਾ ਮਾੜਾ। ਤੂੰ ਭੁੱਲ ਜਾਨਾ ਏ ਮੂਲ ਮਨਾ ਤੇਰਾ ਚੇਤਾ।